ਨਮਸਕਾਰ ਜੀ, ਅੱਜ ਪਾਰਟੀ ਵੇਅਰ ਕਲੈਕਸ਼ਨ ਲੈ ਕੇ ਆਇਆ ਜੀ ਪਿਓਰ ਜਾਰਜਟ ਦੇ ਵਿੱਚ। ਐਮਬ੍ਰੋਇਡਰੀ ਦੇਖੋ ਜੀ ਕਿੰਨੀ ਪਿਆਰੀ, ਕਲੋਜ਼ ਤੋਂ। ਬਹੁਤ ਹੀ ਪਿਆਰਾ ਪੀਸ ਰੈਡੀ ਕਰਵਾਇਆ ਜੀ, ਸਾਰੀ ਐਮਬ੍ਰੋਇਡਰੀ ਕੀਤੀ ਹੈ ਫੁੱਲ ਪਿਓਰ ਜਾਰਜਟ ਦੇ ਵਿੱਚ। ਤਿੰਨ ਕਲਰ ਰਹਿਣ ਵਾਲੇ ਨੇ ਇਹਦੇ ਵਿੱਚ। ਸੁਪਰ ਸਰਦਾਰੀ ਕਲੈਕਸ਼ਨ ਰੈਡੀ ਕਰਵਾਈ ਹੈ ਜੀ। ਜਿਵੇਂ ਸਮਰਸ ਆ ਗਈਆਂ ਨਾ, ਸਮਰਸ ਦੇ ਵਿੱਚ ਵੀਅਰ ਕਰਨ ਲਈ ਕੁਝ ਬੈਸਟ ਆਈਟਮਾਂ ਚਾਹੀਦੀਆਂ ਨੇ ਤਾਂ ਬਹੁਤ ਹੀ ਪਿਆਰੀ ਕਲੈਕਸ਼ਨ ਆਈ ਹੈਗੀ। ਦੁਪੱਟਾ ਦੇਖੋ ਜੀ, ਬਹੁਤ ਹੀ ਸੋਹਣੇ ਦੁਪੱਟੇ ਦੇ ਉੱਪਰ ਐਮਬ੍ਰੋਇਡਰੀ ਰਹਿਣ ਵਾਲੀ ਹੈ। ਪਿਓਰ ਜਾਰਜਟ ਫੈਬਰਿਕ ਦਾ ਦੁਪੱਟਾ, ਸਾਰੀ ਇਹਦੇ ਵਿੱਚ ਇਹ ਐਮਬ੍ਰੋਇਡਰੀ ਰਹਿਣ ਵਾਲੀ ਹੈ। ਦੇਖੋ ਜੀ, ਬੜਾ ਸੋਹਣਾ ਡਿਜ਼ਾਈਨਰ ਦੁਪੱਟਾ। ਦੁਪੱਟੇ ਦੇ ਉੱਪਰ ਦੇਖੋ ਫੋਰ ਸਾਈਡ ਦੇ ਵਿੱਚ ਕਿਸ ਤਰ੍ਹਾਂ ਦੀ ਕਿੰਨੀ ਸੋਹਣੀ ਡਿਜ਼ਾਈਨਿੰਗ ਦਿੱਤੀ ਹੈ। ਔਰ ਇਸ ਤੋਂ ਬਾਅਦ ਤੁਸੀਂ ਲੁੱਕ ਚੈੱਕ ਕਰ ਲਓ ਸ਼ਰਟ ਦੀ, ਬਹੁਤ ਹੀ ਪਿਆਰੀ pure georgette to georgette item ready ਕਰਵਾਈ ਹੈ ਜੀ। ਡਿਜ਼ਾਈਨਰ ਸੂਟ ਰਹਿਣ ਵਾਲਾ ਬੜਾ ਹੀ ਪਿਆਰਾ। ਆ ਦੇਖੋ, ਫਰੰਟ ਬੈਕ ਦਾ ਡਿਜ਼ਾਈਨ ਰਹਿਣ ਵਾਲਾ ਜੀ। ਫਰੰਟ ਸਾਰਾ ਐਮਬ੍ਰੋਇਡਰੀ ਦੇ ਨਾਲ ਡਿਜੀਟਲ ਪ੍ਰਿੰਟ ਰਹੇਗਾ ਜੀ। ਸਾਰੀ ਡਿਜੀਟਲ ਪ੍ਰਿੰਟਿੰਗ ਹੈ, ਦੇਖੋ ਬੜੀ ਹਾਈ ਕਲਾਸ ਦੀ ਪ੍ਰਿੰਟਿੰਗ ਹੈ। ਸਾਰੀ ਬੜੀ ਸੋਹਣੀ ਐਮਬ੍ਰੋਇਡਰੀ ਕੀਤੀ ਹੈ। ਫਰੰਟ ਚੈੱਕ ਕਰ ਲਓ ਕਿੰਨਾ ਪਿਆਰਾ ਲੱਗ ਰਿਹਾ ਜੀ। ਬੜਾ ਸੋਹਣਾ ਆਰਟੀਕਲ ਰੈਡੀ ਕਰਵਾਇਆ ਜੀ। ਫਰੰਟ ਦੇ ਵਿੱਚ ਸਾਰੀ ਡਿਜੀਟਲ ਪ੍ਰਿੰਟ ਵਿਦ ਐਮਬ੍ਰੋਇਡਰੀ। ਉਸੇ ਤਰ੍ਹਾਂ ਇਹਦੀ ਬੈਕ ਦੇ ਉੱਪਰ ਵੀ ਪ੍ਰਿੰਟ ਆ ਜਾਏਗਾ ਜੀ। ਫਰੰਟ ਬੈਕ ਪ੍ਰਿੰਟ ਰਹੇਗੀ, ਸਲੀਵਸ ਵੀ ਪ੍ਰਿੰਟ ਆਣਗੀਆਂ। ਦੇਖੋ ਜੀ, ਇਹ ਸਲੀਵਸ ਆ ਰਹੀਆਂ ਨੇ, ਬੜੀਆਂ ਪਿਆਰੀਆਂ ਸਲੀਵਸ ਪ੍ਰਿੰਟ ਆ ਰਹੀਆਂ ਨੇ ਜੀ। ਸਾਰੀ ਡਿਜ਼ਾਈਨਿੰਗ ਦੇਖੋ ਜੀ ਕਿੰਨੀ ਪਿਆਰੀ ਕੀਤੀ ਹੋਈ ਹੈ। ਦੁਪੱਟਾ ਵੀ ਬੜਾ ਪਿਆਰਾ ਤੁਹਾਨੂੰ ਦਿਖਾਇਆ ਜਿਵੇਂ ਦੁਪੱਟਾ ਬਹੁਤ ਹੀ ਸੋਹਣਾ ਦੁਪੱਟਾ ਰਹੇਗਾ ਜੀ, ਪਿਓਰ ਜਾਰਜਟ ਦਾ ਵਿਦ ਐਮਬ੍ਰੋਇਡਰੀ। ਲੁੱਕ ਚੈੱਕ ਕਰ ਲਓ ਪੀਸ ਦੀ ਕਿੰਨੀ ਪਿਆਰੀ ਲੱਗ ਰਹੀ ਹੈ ਜੀ। ਤਿੰਨ ਕਲਰ ਆਪਾਂ ਰੈਡੀ ਕਰਵਾਏ ਨੇ ਇਹਦੇ ਵਿੱਚ, ਤਿੰਨੇ ਕਲਰ ਹੀ ਬੜੇ ਪਿਆਰੇ ਰੈਡੀ ਕਰਵਾਏ ਨੇ। ਪ੍ਰਾਈਸ ਰਹਿਣ ਵਾਲਾ ਸਿਰਫ 2700 ਰੁਪਏ। ਡਿਜ਼ਾਈਨਰ ਸੂਟ ਹੈ ਜੀ 2700 ਰੁਪਏ ਪ੍ਰਾਈਸ ਦੇ ਵਿੱਚ। ਕਲਰ ਦੇਖੋ ਜੀ ਵਨ ਬਾਏ ਵਨ ਕਿੰਨੇ ਪਿਆਰੇ ਲੱਗ ਰਹੇ ਨੇ।